ਤੇ ਡਿਮਾਂਡ ਬਾਈ ਜੀ ਇਹਦੀ?
ਡਿਮਾਂਡ ਬਾਈ ਹੈਗੀ ਆ 5,80,000 ਰੁਪਏ।
ਠੀਕ ਆ ਬਾਈ, ਮੌਕੇ ਤੇ ਬਾਈ?
5.5 ਦਾ ਦੇ ਦਾਂਗੇ ਬਾਈ। ਜੇ ਤੇਰੀ ਵੀਡੀਓ ਦੇਖ ਕੇ ਆਉਂਦਾ, 5000 ਹੋਰ ਮਾਨਤਾਨ ਕਰਦਾ।
ਠੀਕ ਹੈ, ਲੈ ਬਈ।
ਸਾਰੇ ਭਾਂਤੀ ਹੁੰਦੇ ਬਾਈ ਆਪਣੇ ਕੋਲ, ਥੋੜੇ ਰੁਪਈਆਂ ਵਾਲੇ ਵੀ ਹੁੰਦੇ ਆ, ਵੱਧ ਵਾਲੇ ਵੀ ਹੁੰਦੇ ਆ।
ਠੀਕ ਆ ਜੀ। ਵੱਧ ਵਾਲੇ ਵੀ ਹੁੰਦੇ ਹੈਗੇ। ਤੇ ਰੰਗ ਪੇਂਟ ਬਾਈ?
ਹੋਇਆ ਬਾਈ ਵਾਹਵਾ ਇਹ ਤਾਂ।
ਵਾਹਵਾ ਹੋਇਆ ਬਾਈ। ਠੀਕ ਆ ਬਾਈ। ਲੈ ਠੀਕ ਹੈ, ਲੈ ਵੀ ਸ਼ੋ ਵੀ ਹੋਈ ਆ, ਇੰਜਨ ਵੀ ਹੋਇਆ, ਉਹੇ ਜਿਹਾ ਤੁਹਾਨੂੰ ਇਹ ਟਰੈਕਟਰ ਦਾ ਰੇਟ ਮਿਲ ਜੂਗਾ।
ਸ਼ੋ ਵੀ ਹੋਈ ਆ, ਇੰਜਨ ਵੀ ਹੋਇਆ ਬਾਈ।
ਤੇ ਇਹ ਮੌਕੇ ਤੇ ਬਾਈ?
ਇਹ ਦੇ ਦਾਂਗੇ ਆਪਾਂ ਬਾਈ 20,000 ਦਾ ਦੇ ਦਾਂਗੇ।
ਠੀਕ ਆ ਜੀ।
ਮੌਕੇ ਥੋੜਾ ਬਹੁਤਾ ਹੋ ਜੂ ਮਾਨਤਾਨ।
ਹਾਂਜੀ ਦੋਸਤੋ, Talwandi Sabo tractor ਮੰਡੀ ਤੇ ਖੜੇ ਸੀ ਤੇ ਬਾਈ ਗੁਰਪਾਲ ਆਪਣੇ ਨਾਲ ਹੈਗਾ। ਟਰੈਕਟਰਾਂ ਬਾਰੇ ਜਾਣਕਾਰੀ ਲਵਾਂਗੇ, ਕੀ ਮਾਡਲ ਆ, ਕੀ ਰੇਟ ਆ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਆਜੋ ਕਰਦੇ ਆ ਬਾਈ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਗੁਰਪਾਲ।
ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਠਾਕ?
ਠੀਕ ਆ ਬਾਈ ਗੁਰਪਾਲ, ਤੂੰ ਦੱਸ।
ਵਧੀਆ ਬਾਈ ਜਾਵਾਂ।
ਠੀਕ ਆ ਬਾਈ ਜੀ। ਤੇ ਮੋਬਾਈਲ ਨੰਬਰ ਬਾਈ ਜੀ?
6283585655 ਬਾਈ।
ਠੀਕ ਆ ਬਾਈ ਜੀ। ਕਿੰਨੇ ਟਰੈਕਟਰ ਲੈ ਕੇ ਆ ਬਾਈ ਜੀ ਅੱਜ?
ਆਪਣੇ ਕੋਲੇ ਹੈਗਾ ਬਾਈ ਅੱਜ 12 15 ਟਰੈਕਟਰ।
ਠੀਕ ਆ ਬਾਈ ਜੀ। ਤੇ ਮੇਨ ਲੋਕੇਸ਼ਨ ਬਾਈ ਜੀ ਇੱਥੋਂ ਬਿਨਾ?
ਆਪਣਾ ਪਿੰਡ ਸੰਦੋਹਾ ਬਾਈ, Talwandi Sabo 10 ਕਿਲੋਮੀਟਰ ਦੂਰ ਆ।
ਠੀਕ ਆ ਜੀ।
Talwandi Sabo ਦਾ ਬੁੱਧਵਾਰ ਨੂੰ ਮੰਡੀ ਲਾਉਣੇ ਆ।
ਠੀਕ ਆ ਬਾਈ ਜੀ। ਤੇ ਕਰੀਏ ਗੱਲ ਵੀਡੀਓ ਸਟਾਰਟ। ਲੈ ਵੀ ਨਿਊ ਹਾਲੈਂਡ ਦਾ ਦਿਖਾਉਣਾ ਤੁਹਾਨੂੰ 6500। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਡੈਕ ਸਿਸਟਮ ਲੱਗਿਆ, ਕਨੋਪੀ ਛਾਤਰੀ ਲੱਗੀ ਹੋਈ ਆ। ਤੇ 14 ਦੇ ਨਹੀਂ, 15 ਦੇ ਨਹੀਂ, 16 ਦੇ ਟਾਇਰ 30 ਵਾਲੇ ਆ ਗਏ।
16 9 30 ਵਾਲੇ ਆ ਬਾਈ, ਮੂਹਰਲੇ ਵੀ 10 16 ਵਾਲੇ ਆ ਵੱਡੇ,
ਲਓ ਵੀ। ਠੀਕ ਹੈ। ਲੈ ਵੀ ਜਹਾਜੀ ਫਰੰਟ ਟਾਇਰ ਨੇਗੇ, ਪਿਛਲੇ ਵੀ ਜਹਾਜੀ ਟਾਇਰ ਹੀ ਕਹਿੰਦੇ ਨਾ ਬਾਈ ਜੀ।
ਬਿਲਕੁਲ ਨਵੇਂ ਟਾਇਰ ਆ ਬਾਈ।
ਠੀਕ ਆ ਜੀ। ਤੇ ਮਾਡਲ ਹੈਗਾ ਬਾਈ ਜੀ ਇਹ?
2012 ਮਾਡਲ ਆ, ਪੰਜਾਬ ਨੰਬਰ ਆ, ਫਸਟ ਓਨਰ ਆ, 3 ਸਪੀਡ ਆ।
ਠੀਕ। ਤੇ ਰੰਗ ਪੇਂਟ ਬਾਈ?
ਰੰਗ ਪੇਂਟ ਦਾ ਬਾਈ ਓਰੀਜਨਲ ਆ, ਮਾੜੀ ਮੋਟੀ ਟੱਚਿੰਗ ਹੋਈ ਆ ਲੈਂਕਾਂ ਲੋਕਾਂ ਤੋਂ
ਠੀਕ ਹੈ। ਲੈ ਵੀ ਮਾੜੀ ਮੋਟੀ ਲਿੰਕਾਂ ਲੁੰਕਾਂ ਟੱਚ ਹੋਈ ਆ। ਤੇ ਜੇ ਬਾਡੀ ਲਾਈਨ ਕਰੀਏ, ਇੰਜਨ ਉਂਜਨ ਦਾ ਸਾਰਾ?
ਬਾਈ, ਓਰੀਜਨਲ ਸਾਰਾ ਸ਼ੋਅ ਮਰਗੈਣਾ ਦਾ, ਰਿੰਬਾਂ ਦਾ।
ਠੀਕ ਆ, ਕੱਲੀ ਲਿੰਕਾਂ ਦੀ ਟੱਚਿੰਗ ਹੋਈ ਹੋਈ ਹੈਗੀ।
ਮਾੜੀ ਮੋਟੀ ਹੋਈ ਆ ਬਾਈ, ਵਪਾਰੀ ਬੰਦੇ ਨੂੰ ਕਰਾਉਣੀ ਪੈਂਦੀ ਆ।
ਠੀਕ ਆ ਬਾਈ ਜੀ। ਤੇ ਡਿਮਾਂਡ ਬਾਈ ਜੀ ਇਹਦੀ?
ਡਿਮਾਂਡ ਬਾਈ ਹੈਗੀ ਆ 5,80,000 ਰੁਪਏ।
ਠੀਕ ਆ ਬਾਈ, ਮੌਕੇ ਤੇ ਬਾਈ?
5.5 ਦਾ ਦੇ ਦਾਂਗੇ ਬਾਈ। ਜੇ ਤੇਰੀ ਵੀਡੀਓ ਦੇਖ ਕੇ ਆਉਂਦਾ, 5000 ਹੋਰ ਮਾਨਤਾਨ ਕਰ ਦਾਂਗੇ।
ਠੀਕ ਹੈ, ਲੈ ਬਈ। ਠੀਕ ਹੈ। ਲੈ ਬਾਈ ਜੀ, 5000 ਰੁਪਇਆ ਹੋਰ ਮਾਨਤਾਨ ਹੋ ਜੂ। ਪਹਿਲੇ ਟਰੈਕਟਰ ਚੋਂ 35,000 ਰੁਪਏ ਛੂਟ ਆ ਗਏ।
ਹਾਂ,
ਟਾਇਰ ਦੇ ਦੇਖ ਸਕਦੇ ਬਾਈ ਜੀ, 16 9 30 ਦੇ ਟਾਇਰ ਨੇਗੇ। ਤੇ ਅਗਲਾ ਹੈਗਾ ਬਾਈ ਜੀ ਨਿਊ ਹਾਲੈਂਡ।
ਆ ਜਾ। ਹਾਲੈਂਡ ਆ ਗਿਆ ਬਾਈ 8 ਮਾਡਲ।
ਠੀਕ ਹੈ ਜੀ, 3630।
ਹਾਂ,
ਤੇ 16 ਦੇ ਟਾਇਰਾਂ ਚ ਨਾ ਬਾਈ ਜੀ?
16 ਦੇ ਟਾਇਰ ਆ ਬਾਈ, 70 75 ਰੁਪਏ ਦੇ ਟਾਇਰ ਆ, ਸਾਰਾ ਓਰੀਜਨਲ ਆ ਬਾਈ।
ਠੀਕ ਹੈ ਜੀ। ਠੀਕ ਹੈ ਜੀ।
ਐਵੇਂ ਤੈਨੂੰ ਕਹੀ ਜਾਵਾਂ ਵੀ ਕਲਮ ਨਹੀਂ ਲੱਗੀ, ਇੰਨੇ ਕੁ ਥਾਂ ਤੇ ਜ਼ਰੂਰ ਲੱਗੀ ਆ।
ਲੈ ਬਾਈ ਜੀ, ਆਹ ਦੇਖ ਸਕਦੇ ਹੋ ਕਿ ਇਹ ਹੁੰਦੀ ਹੈ ਗਰੰਟੀ।
ਹੂੰ
ਆਵੇ ਚੱਲ ਕੇ ਅਗਲਾ, ਫਿਰ ਉਹ ਨਜ਼ਾਰਾ ਹੀ ਨਹੀਂ ਆਉਂਦਾ ਨਾ ਬਾਈ ਜੀ ਕਹੀਏ।
ਹਾਂ ਹਾਂ,
ਠੀਕ ਆ ਬਾਈ ਜੀ। ਸਾਦੀ ਕਟਾਈ ਚ 2 ਸਪੀਡ ਆ ਨਾ ਬਾਈ ਜੀ?
ਟੂ ਸਪੀਡ ਆ ਬਾਈ। ਟਰੈਕ ਇੰਜਨ ਗੇਅਰ ਦਾ ਬਹੁਤ ਚੰਗਾ।
ਠੀਕ ਆ ਬਾਈ ਜੀ। ਠੀਕ ਆ, ਇੰਜਨ ਗੇਅਰ ਦਾ ਪੂਰਾ ਚੰਗਾ ਗਾ।
ਹਾਂ ਹਾਂ,
ਠੀਕ ਆ ਬਾਈ ਜੀ। ਬਾਕੀ ਦੇਖ ਸਕਦੇ ਹੋ ਇਹ ਬਾਡੀ ਲਾਈਨ ਦਾ ਸਾਰਾ ਓਰੀਜਨਲ ਆ। ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਬਾਈ ਡਿਮਾਂਡ ਹੈਗੀ ਆ 3,20,000।
8 ਮਾਡਲ।
ਹਾਂ,
ਠੀਕ ਆ ਬਾਈ ਜੀ। ਬਾਕੀ ਦੇਖ ਸਕਦੇ ਬਾਈ ਜੀ। ਤੇ ਹਰਿਆਣਾ ਨੰਬਰ ਬਾਈ ਜੀ?
ਹਰਿਆਣਾ ਨੰਬਰ ਬਾਈ, ਐਫੀਡੇਵਿਟ ਮਿਲੂ।
ਠੀਕ ਹੈ। ਲੈ ਬਈ ਐਫੀਡੇਵਿਟ ਮਿਲੂਗਾ, ਕਿਉਂਕਿ ਬਈ 11 12 ਮਾਡਲ ਤੋਂ ਉੱਪਰ ਉੱਪਰ ਨਾਮ ਹੋ ਜਾਂਦੇ ਨੇ।
ਹਾਂ,
ਅੱਗੇ ਹੈਗਾ ਜੀ ਸੋਨਾਲੀਕਾ 740 ਦਾ, ਤੇ ਇਹ ਮਾਡਲ ਬਾਈ ਜੀ?
ਇਹ ਮਾਡਲ ਬਾਈ 2005 ਆ।
ਠੀਕ ਹੈ ਜੀ।
ਸਿੰਗਲ ਕਲੱਚ ਹੈ।
ਸਿੰਗਲ ਕਲੱਚ ਆ, ਸਾਦੀ ਕਟਾਈ ਚੜਾ ਜੀ।
ਮੂਹਰਲੇ, ਹਾਂ, ਮੂਹਰਲੇ ਟਾਇਰ ਹੈਗਾ 70 80 ਪੈਸੇ, ਮਗਰਲੇ ਹੈਗਾ ਬਾਈ 40 ਕੁ ਪੈਸੇ।
ਠੀਕ ਹੈ ਜੀ, ਸੈਂਟਰ ਗੇਅਰ ਆ ਗਿਆ।
ਸੈਂਟਰ ਗੇਅਰ, ਇੰਜਨ ਗੇਅਰ ਤਾਂ ਬਹੁਤ ਚੰਗਾ।
ਤੇ ਨੰਬਰ ਬਾਈ ਜੀ?
ਨੰਬਰ ਹਰਿਆਣਾ ਬਾਈ।
ਠੀਕ ਹੈ ਜੀ। ਤੇ ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਬਾਈ ਜੀ, ਮਗਰਾਟਾ ਮਗਰੂਟਾ ਪੂਰਾ ਸਾਫ ਹੈਗਾ, ਆਲ ਓਰੀਜਨਲ ਹੈ ਬਾਈ।
ਸਾਰਾ ਓਰੀਜਨਲ ਆ ਬਾਈ।
ਠੀਕ ਹੈ ਜੀ। ਤੇ ਇਹਦੀ ਡਿਮਾਂਡ ਬਾਈ ਜੀ?
1,70,000 ਰੁਪਏ ਬਾਈ।
ਠੀਕ ਆ ਜੀ। ਤੇ ਮੌਕੇ ਤੇ ਬਾਈ?
1.5 ਲੱਖ ਦਾ ਦੇ ਦਾਂਗੇ ਬਾਈ।
ਠੀਕ ਹੈ, ਲੈ ਵੀ 1.5 ਲੱਖ ਦਾ ਲੈ ਜਾਓ, ਮਾਨਤਾਨ ਹਜੇ ਵੀ ਹੋ ਜਾਊਗਾ। ਤੇ ਅੱਗੇ ਹੈਗਾ ਬਾਈ ਜੀ 575, ਤੇ ਟਾਇਰ ਬਾਈ ਜੀ ਇਹਦੇ?
ਟਾਇਰ ਬਾਈ ਮਗਰਲੇ ਪਏ 80 85 ਪੈਸੇ, ਮੂਹਰਲੇ 90 ਪੈਸੇ।
ਠੀਕ ਹੈ, ਲੈ ਵੀ ਮੂਹਰਲੇ ਨਵੇਂ ਵਾਂਗੂ ਪਏ ਨੇ।
ਟਰੈਕਟਰ 2005 ਮਾਡਲ ਆ, ਪਰ ਕੰਡੀਸ਼ਨ 12 13 ਵਰਗੀ ਪਈ ਆ ਬਾਈ।
ਠੀਕ ਹੈ, ਲੈ ਵੀ ਪੂਰਾ ਫੁੱਲ ਸੋਹਣਾ ਟਰੈਕਟਰ ਆ ਨਾ ਬਾਈ।
ਸਾਰਾ ਓਰੀਜਨਲ ਆ ਟਰੈਕਟਰ।
ਠੀਕ ਆ ਬਾਈ ਜੀ। ਕਹਿੰਦੀ ਆ ਨਾ ਜਿਹੜਾ 575 ਦਾ ਕਲਰ ਹੈਗਾ, ਇਹ ਬਹੁਤ ਜ਼ਿਆਦਾ ਘੱਟ ਪੇਂਟ ਹੁੰਦਾ ਨਾ ਬਾਈ।
ਹਾਂ,
ਠੀਕ ਆ ਬਾਈ ਜੀ। ਤੇ ਇੰਜਨ ਗੇਅਰ ਬਾਈ ਜੀ ਇਹਦਾ?
ਇੰਜਨ ਗੇਅਰ ਦਾ ਵੀ ਜਿਵੇਂ ਰੰਗ ਪਿਆ ਉਨੀ ਚੰਗਾ ਗਾ,
ਠੀਕ ਆ, ਵਿੱਚੋਂ ਇਦੋਂ ਵੀ ਚੰਗਾ ਗਾ।
ਵਿੱਚੋਂ ਇਦੋਂ ਵੀ ਚੰਗਾ, ਕੋਈ ਲਾਂਬੇ ਵਾਲੀ ਗੱਲ ਨਹੀਂ।
ਠੀਕ ਆ, ਲੈ ਵੀ ਵਿੱਚੋਂ ਇਦੋਂ ਵੀ ਕੋਕਾ ਗਾ ਬਾਈ ਕਹਿੰਦਾ। ਤੇ 14 ਦੇ ਟਾਇਰਾਂ ਦਾ ਗਾ।
ਹਾਂ, 2,70,000 ਬਾਈ।
ਤੇ ਇਹਦੀ ਡਿਮਾਂਡ ਬਾਈ ਜੀ? 2,70,000। ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਬਾਈ ਜੀ। ਤੇ ਅਗਲਾ ਬਾਈ ਜੀ?
ਅਗਲਾ ਬਾਈ
ਇਹ ਆ ਬਾਈ ਜੀ। ਤੇ ਇਹ ਕਿੰਨੇ ਮਾਡਲ ਆ ਬਾਈ ਜੀ?
ਇਹ 2010 ਮਾਡਲ ਆ ਬਈ, ਆਪਣੇ ਆਪ ਦੇ ਨਾਮ ਆ, ਪੰਜਾਬ ਨੰਬਰ ਆ,
ਠੀਕ ਹੈ, ਲੈ ਵੀ ਘਰੂ ਟਰੈਕਟਰ ਕਹਿੰਦੇ ਆ ਨਾ, ਜ਼ਿਮੀਂਦਾਰਾ ਟਰੈਕਟਰ।
55 HP ਆ, ਟੌਪ ਮਾਡਲ ਆ, ਡਬਲ ਡਿਸਟ੍ਰੀਬਿਊਟਰ, ਘੋੜਾ ਬੈਂਪਰ,
ਠੀਕ ਠੀਕ ਆ ਬਾਈ।
ਸਾਰਾ ਓਰੀਜਨਲ ਆ ਬਈ।
ਤੇ 16 ਦੇ ਟਾਇਰਾਂ ਜਾਣਾ ਬਾਈ ਜੀ।
16 ਦੇ ਟਾਇਰਾਂ
ਲੈ ਵੀ 16 ਦੇ ਟਾਇਰਾਂ 'ਚ ਬਠਿੰਡੇ ਦਾ ਨੰਬਰ ਹੈਗਾ, ਪਾਵਰ ਸਟੀਅਰਿੰਗ ਆ, 3 ਸਪੀਡ ਹੈਗਾ।
80 85 ਪੈਸੇ ਟਾਇਰ ਪਿਆ ਬਈ।
ਠੀਕ ਆ ਬਾਈ ਜੀ। ਤੇ ਮਾਡਲ ਹੈਗਾ ਬਾਈ ਜੀ ਇਹ 2010।
2010 ਮਾਡਲ ਆ ਬਈ।
ਠੀਕ ਆ ਜੀ। ਤੇ ਇਹਦੀ ਡਿਮਾਂਡ ਬਾਈ ਜੀ?
ਇਹ ਡਿਮਾਂਡ ਹੈਗੀ ਆ ਬਈ 4,65,000 ਰੁਪਏ।
ਠੀਕ ਆ ਜੀ। ਲੈ ਵੀ 4,65,000 ਰੁਪਏ ਡਿਮਾਂਡ ਹੈਗੀ। ਇੰਜਨ ਗੇਅਰ ਬਾਈ?
ਬਿਲਕੁਲ ਓਕੇ ਬਈ।
ਠੀਕ ਹੈ, ਕਰੂ ਟਰੈਕਟਰ ਆ ਨਾ ਬਾਈ ਕਹਦੀਏ। ਠੀਕ ਆ ਬਾਈ ਜੀ, ਇਹ ਤਾਂ ਬਾਈ ਨੂੰ ਗਾਰੰਟੀ ਹੋਈ 100%। ਟਰੈਕਟਰ ਕੱਟੇ ਜਾਊ ਇਹਦੇ ਨਾਲ?
ਕੱਟਿਆ ਜਾਊ ਬਈ, ਪਰ ਬਈ ਜਾਇਜ਼ ਮੁੱਲ ਤੇ ਜਿੰਨੇ ਦਾ ਹੋਇਆ।
ਠੀਕ ਆ, ਜਾਇਜ਼ ਮੁੱਲ ਤੇ। ਠੀਕ ਆ ਬਾਈ ਜੀ।
ਹਾਂ,
ਤੇ ਅੱਗੇ ਹੈਗਾ ਸੋਨਾਲੀਕਾ 745 ਦਾ, ਤੇ ਸਾਦੀ ਕਟਾਈ ਚ ਹੈਗਾ।
45 ਵਾਲਾ 4 ਮਾਡਲ।
ਡਾਊਨ ਮਾਡਲ ਤਾਂ ਮੈਨੂੰ ਲੱਗਦਾ ਜਿਹੜੇ ਸੋਨਾਲੀਕਾ ਹੁੰਦੇ ਨੇ ਉਹ ਆਪਣੇ ਕੋਲ ਜ਼ਿਆਦਾ ਮਿਲਦੇ ਨੇ ਨਾ ਬਾਈ।
ਹਾਂ, ਸਾਰੇ ਭਾਂਤੀ ਹੁੰਦੇ ਬਾਈ ਆਪਣੇ ਕੋਲ, ਥੋੜੇ ਰੁਪਈਆਂ ਵਾਲੇ ਵੀ ਹੁੰਦੇ ਆ, ਵੱਧ ਵਾਲੇ ਵੀ ਹੁੰਦੇ ਆ।
ਠੀਕ ਆ ਜੀ, ਵੱਧ ਵਾਲੇ ਵੀ ਹੁੰਦੇ ਹੈਗੇ। ਠੀਕ ਆ ਬਾਈ ਜੀ। ਤੇ ਇਹਦੇ ਟਾਇਰ ਬਾਈ ਜੀ?
ਟਾਇਰ ਬਾਈ ਪਏ ਆ ਇਹਦੇ 80 85 ਪੈਸੇ ਪਏ ਆ।
ਠੀਕ ਆ ਜੀ। ਤੇ 2004 ਮਾਡਲ ਆ ਜੀ। ਇੰਜਨ ਗੇਅਰ ਬਾਈ ਇਹਦਾ ਵੀ ਚੰਗਾ?
ਬਿਲਕੁਲ ਓਕੇ ਆ ਬਈ।
ਠੀਕ ਆ ਬਾਈ ਜੀ। ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਵੀ ਟਰੈਕਟਰ ਦੀ, ਛੋਟੇ ਜ਼ਿਮੀਂਦਾਰ ਦਾ ਤੋਹਫਾ ਟਰੈਕਟਰ ਹੈ ਇਹ। ਤੇ ਇਹਦੀ ਡਿਮਾਂਡ ਬਾਈ ਜੀ?
1,95,000 ਰੁਪਇਆ ਬਈ।
ਠੀਕ ਆ ਜੀ, 1,95,000 ਰੁਪਇਆ।
95
ਤੇ ਅੱਗੇ ਬਾਈ Swaraj855, ਤੇ ਠੀਕ ਹੈ ਜੀ, ਲੈ ਵੀ 2002 ਮਾਡਲ ਹੈਗਾ।
55, 2002 ਮਾਡਲ ਆ ਬਈ। ਦੋ
ਤੇ ਰੰਗ ਪੇਂਟ ਬਾਈ?
ਹੋਇਆ ਬਈ ਬਾਬਾ ਇਹ ਤਾਂ।
ਵਾਹਵਾ ਹੋਇਆ ਵਾ। ਠੀਕ ਆ ਬਾਈ, ਲੈ ਠੀਕ ਹੈ।
ਸ਼ੋ ਵੀ ਹੋਇਆ, ਇੰਜਨ ਵੀ ਹੋਇਆ ਬਈ।
ਲੈ ਵੀ ਸ਼ੋ ਵੀ ਹੋਈ ਆ, ਇੰਜਨ ਵੀ ਹੋਇਆ, ਉਹੇ ਜਿਹਾ ਤੁਹਾਨੂੰ ਇਹ ਟਰੈਕਟਰ ਦਾ ਰੇਟ ਮਿਲ ਜੂਗਾ। ਠੀਕ ਹੈ ਜੀ, 2000।
ਇਹ 2.5 ਲੱਖ ਰੁਪਈਆ ਬਈ, 2.25 ਲੱਖ ਦਾ ਦੇ ਦਾਂਗੇ
ਠੀਕ ਹੈ ਜੀ। ਠੀਕ ਹੈ, ਲੈ ਵੀ 2.5 ਲੱਖ ਰੁਪਇਆ ਡਿਮਾਂਡ ਹੈਗੀ, 2.25 ਲੱਖ ਰੁਪਏ ਦਾ ਬਾਈ ਕਹਿੰਦਾ ਦੇ ਦਾਂਗੇ।
ਫਾਰਮ ਬਈ।
ਅੱਗੇ ਹੈਗਾ ਫਾਰਮ 45, 13 ਦੇ ਟਾਇਰਾਂ ਚ ਨਾ ਬਾਈ ਜੀ। ਤੇ ਕੰਡੀਸ਼ਨ ਚੈੱਕ ਕਰ ਲਿਓ, ਬੈਕ ਟਾਇਰ ਤਾਂ ਪਏ ਨੇ 85 90 ਪੈਸੇ ਨਾ ਬਾਈ।
ਹਾਂ, ਟਾਇਰ ਚੰਗੇ ਪਏ, ਟਾਇਰ ਵੀ ਸੋਹਣਾ ਬਾਈ, 80 85 ਪੈਸੇ ਇਹ ਪਏ ਟਾਇਰ।
ਠੀਕ ਹੈ ਜੀ। ਤੇ ਅਗਲੇ ਬਾਈ ਜੀ? ਠੀਕ ਆ ਬਾਈ ਜੀ, 2009 ਮਾਡਲ ਆ ਬਾਈ ਜੀ।
ਤੇ ਇਹਦੀ ਡਿਮਾਂਡ ਬਾਈ ਜੀ?
ਇਹ ਡਿਮਾਂਡ ਹੈਗੀ ਆ ਬਾਈ 2,58,000 ਰੁਪਇਆ।
ਠੀਕ ਹੈ ਜੀ, ਮੌਕੇ ਤੇ ਬਾਈ?
40,000 ਦਾ ਹੋ ਜੂਗਾ।
ਠੀਕ ਹੈ, ਲੈ ਵੀ 2,40,000 ਦਾ, 28,000 ਰੁਪਏ ਛੂਟ ਹੋ ਗਈ। ਅੱਗੇ ਹੈਗਾ Swaraj855।
ਇਹ ਆਪਾਂ ਵਿੱਚ ਇਕੱਠਾ ਹੀ ਟਰੈਕਟਰ ਦਿੱਤਾ ਸੀਗਾ, ਜ਼ਿਮੀਂਦਾਰਾ ਟਰੈਕਟਰ।
ਠੀਕ ਹੈ ਬਾਈ ਜੀ। ਚਲੋ ਬਈ, ਦੇਖ ਸਕਦੇ ਹੋਗੇ, ਬਾਈ ਕਹਿੰਦਾ ਨਾਲ ਟਰੈਕਟਰ ਵੀ ਐਡਜਸਟ ਹੋ ਜਾਂਦੇ ਨੇਗੇ ਇਹ।
ਫੁੱਲ ਕੰਮ ਧੰਦਾ ਹੋਇਆ ਹੋਇਆ ਟਰੈਕਟਰ ਦਾ।
ਠੀਕ ਹੈ ਜੀ।
ਬਿਲਕੁਲ ਓਕੇ।
ਤੇ ਟਾਇਰ ਬਾਈ ਚੌਕੜਾ?
ਟਾਇਰ ਪਏ ਆ ਬਾਈ ਇਹਦੇ 80 ਪੈਸੇ।
ਠੀਕ ਹੈ ਜੀ। ਬਾਹਰ ਪੰਪ ਵਾਲਾ ਬਾਈ ਜੀ ਇਹ?
ਬਾਹਰ ਪੰਪ, ਵੱਡਾ ਗੇਅਰ ਬਾਈ।
ਠੀਕ ਹੈ, ਲੈ ਵੀ ਬਾਹਰ ਪੰਪ ਵਾਲਾ, ਵੱਡੇ ਗੇਅਰ ਵਾਲਾ ਗਾ। ਠੀਕ ਹੈ ਬਾਈ ਜੀ। ਤੇ ਮਾਡਲ ਹੈਗਾ ਬਾਈ ਜੀ ਇਹ?
ਮਾਡਲ ਬਾਈ 98।
ਠੀਕ ਹੈ ਜੀ। ਤੇ ਡਿਮਾਂਡ ਬਾਈ ਜੀ ਇਹਦੀ?
1,68,000 ਰੁਪਿਆ ਬਾਈ।
ਠੀਕ ਹੈ ਜੀ, ਇਹ ਵੀ 1,68,000 ਰੁਪਇਆ।
68000 ਰੁਪਿਆ।
ਤੇ ਅੱਗੇ ਬਾਈ ਜੀ?
ਅੱਗੇ ਆ ਗਿਆ ਬਈ ਹੌਲੈਂਡ 7 ਮਾਡਲ।
ਲੈ ਵੀ ਨਿਊ ਹਾਲੈਂਡ ਆ ਗਿਆ TXT model ਚ ਤੇ 16 ਦੇ ਟਾਇਰਾਂ ਚ। ਤੇ ਟਾਇਰ ਬਾਈ ਜੀ ਇਹਦੇ?
ਇਹਦੇ ਵੀ 80 85 ਪੈਸੇ ਪਏ ਆ ਬਈ ਟਾਇਰ।
ਠੀਕ ਹੈ ਜੀ। ਲੈ ਵੀ BKT ਦੇ 80 85 ਪੈਸੇ ਟਾਇਰ ਪਏ ਨੇਗੇ।
ਮਰਗਾੜਾਂ ਦੀ ਟੱਚਿੰਗ ਹੋਈ ਆ, ਹੋਰ ਸਾਰਾ ਬਈ ਓਰੀਜਨਲ ਆ।
ਠੀਕ ਆ ਬਾਈ ਜੀ। ਇੰਜਨ ਦਾ, ਸ਼ੋਅ ਦਾ ਸਾਰਾ ਓਰੀਜਨਲ ਹੈਗਾ, ਮਗਰਾਟ ਦੀ ਟੱਚਿੰਗ ਹੋਈ ਹੋਈ ਆ ਬਾਈ ਜੀ।
ਓਰੀਜਨਲ।
ਸਾਦੀ ਕਟਾਈ ਚ ਹੈਗਾ, 7 ਮਾਡਲ ਆ। ਤੇ ਡਿਮਾਂਡ ਬਾਈ ਜੀ?
3.5 ਲੱਖ ਬਈ।
2 ਸਪੀਡ ਬਾਈ ਜੀ?
2 ਸਪੀਡ।
ਠੀਕ ਆ ਬਾਈ ਜੀ। ਤੇ ਅੱਗੇ ਹੈਗਾ ਨਿਊ 2012 ਮਾਡਲ, 16 ਦੇ ਟਾਇਰ।
2012 ਮਾਡਲ ਬਈ। 12 ਸੁਪਰ 50 HP।
ਠੀਕ ਹੈ, ਲੈ ਵੀ 50 HP ਵਾਲਾ ਹੈਗਾ।
ਨਵੀਂ ਪਿਆ ਟਾਇਰ ਤੇ ਇਹਦੇ ਮਤਲਬ।
ਠੀਕ ਆ ਬਾਈ ਜੀ। ਤੇ ਬਾਕੀ ਦੇਖ ਸਕਦੇ ਬਾਈ ਜੀ, ਇਹ ਸੁਪਰ ਵਾਲਾ ਆ ਗਿਆ 36 30 ਵਾਲਾ, ਗਰਾਊਂਡ PTO ਵਾਲਾ। ਤੇ ਸਾਦੀ ਕਟਾਈ ਜਾਵੀ ਬਾਈ?
ਨਹੀਂ, ਪਾਵਰ ਆ ਬਈ।
ਠੀਕ ਹੈ, ਲੈ ਵੀ ਪਾਵਰ ਸਟੀਅਰਿੰਗ, 3 ਸਪੀਡ ਹੈਗਾ।
3 ਸਪੀਡ ਆ। ਡਬਲ ਡਿਸਟ੍ਰੀਬਿਊਟਰ ਆ।
ਠੀਕ ਆ ਬਾਈ ਜੀ। ਤੇ ਨੰਬਰ ਬਾਈ ਜੀ?
ਨੰਬਰ ਇਹਦਾ ਹਰਿਆਣਾ ਬਈ, NOC ਮਿਲ ਜੂਗੀ।
ਠੀਕ ਹੈ ਜੀ, NOC ਮਿਲ ਜੂਗੀ। 12 ਮਾਡਲ ਆ। ਤੇ ਡਿਮਾਂਡ ਬਾਈ ਇਹਦੀ?
4,65,000 ਰੁਪਿਆ ਬਈ।
ਤੇ ਵੀ 4,65,000 ਰੁਪਿਆ। ਲੋਨ ਵਗੈਰਾ ਦੀ ਫੈਸਿਲਿਟੀ ਹੈਗੀ ਬਾਈ ਜੀ?
ਹੋ ਹਾਂ ਬਈ, ਹੋ ਜੂਗਾ।
ਠੀਕ ਹੈ ਜੀ। ਤੇ ਅੱਗੇ ਹੈਗਾ ਜੀ Arjun।
Arjan 2011 model ਬਈ।
ਡੀਲੈਕਸ ਮਾਡਲ 605, 14 ਦੇ ਟਾਇਰ। ਟਾਇਰ ਕਿੰਨੇ ਕੁ ਪੈਸੇ ਪਏ ਬਾਈ ਜੀ?
ਟਾਇਰ ਪਿਆ ਦੇ 75 ਕੁ ਪੈਸੇ ਬਈ, ਮੂਹਰਲੇ ਖਤਮ ਆ।
ਠੀਕ ਹੈ ਜੀ, ਲੈ ਵੀ ਮੂਹਰਲੇ ਖਤਮ ਨੇਗੇ। ਪਾਵਰ ਸਟੀਅਰਿੰਗ ਆ ਬਾਈ ਜੀ।
ਡਬਲ ਡਿਸਟ੍ਰੀਬਿਊਟਰ ਆ।
2000। ਠੀਕ ਹੈ, ਡਬਲ ਡਿਸਟ੍ਰੀਬਿਊਟਰ ਆ, ਸਾਈਡ ਗੇਅਰ ਆ, 11 ਮਾਡਲ ਆ। ਤੇ ਡਿਮਾਂਡ ਬਾਈ ਜੀ?
3.25 ਲੱਖ ਰੁਪਿਆ ਬਈ।
ਠੀਕ ਹੈ ਜੀ। ਮੌਕੇ ਤੇ?
3 ਲੱਖ ਦਾ ਹੋ ਜੂ ਬਈ, ਹੋਰ ਕਰ ਦਾਂਗੇ ਮਾਨ।
ਹੋਰ ਮਾਨਤਾਨ ਹੋ ਜਾਊਗਾ। ਤੇ ਅੱਗੇ ਹੈਗਾ ਬਾਈ ਜੀ Swaraj855।
35।
ਤੇ ਇਹ ਮਾਡਲ ਬਾਈ ਜੀ?
2000 ਮਾਡਲ ਆ ਬਈ।
ਠੀਕ ਹੈ ਜੀ, ਲੈ ਵੀ 2000 ਮਾਡਲ ਹੈਗਾ। ਤੇ ਰੰਗ ਪੇਂਟ ਬਾਈ?
ਸਾਰਾ ਹੋਇਆ ਬਈ।
ਸਾਰਾ ਹੋਇਆ।
ਹਾਂ।
ਠੀਕ ਆ ਬਾਈ। ਦੋ ਤਿੰਨ ਟਰੈਕਟਰ ਆਪਣੇ ਕੋਲ ਇਹੋ ਜਿਹੇ ਨੇਗੇ ਜਿਹੜੇ ਸਾਰੇ ਹੋਏ ਹੋਏ ਨੇ ਨਾ ਬਾਈ।
ਆਪਾਂ ਬਈ ਦੱਸ ਦਿੰਨੇ ਅਗਲੇ ਨੂੰ ਇਹ ਕੀ ਕਰਦਾ।
ਠੀਕ ਆ ਬਾਈ ਜੀ, ਦੱਸ ਕੇ ਦੇਣ ਵਾਲਾ ਕੰਮ ਆ ਬਾਈ ਜੀ, ਆਵੇ ਉਹਦਾ ਕੋਈ ਸਵਾਦ ਨਹੀਂ ਆਉਂਦਾ ਬਾਈ ਕਹਿੰਦਾ। ਤੇ ਬਾਕੀ ਦੇਖ ਸਕਦੇ ਵੀ ਮਗਰਾਟ ਟੱਚ ਹੋਇਆ ਸਾਰਿਆਂ ਨੇ।
ਇੰਜਨ ਗੇਅਰ ਦਾ ਬਹੁਤ ਚੰਗਾ।
ਇੰਜਨ ਗੇਅਰ ਦਾ ਕੋਕਾ ਗਾ।
ਹਾਂ, ਇਹਨੇ ਕੰਮ ਨੂੰ ਲੈਣਾ।
ਫਰੰਟ ਟਾਇਰ ਤਾਂ ਕਹਿ ਲਈਏ ਨਾ 85 90 ਵਿੱਚ ਪਏ ਨੇਗੇ। ਤੇ ਬੈਕ ਬਾਈ ਜੀ?
ਇਹਦਾ ਰੇਟ ਹੈਗਾ ਬਈ 1.5 ਲੱਖ ਰੁਪਿਆ।
ਠੀਕ ਹੈ ਜੀ।
30,000 ਦਾ ਆਪਾਂ ਦੇ ਦਾਂਗੇ ਲਾਸਟ।
ਠੀਕ ਹੈ, ਲੈ ਵੀ 1,30,000 ਰੁਪਏ ਦਾ, 1.5 ਲੱਖ ਰੁਪਏ ਡਿਮਾਂਡ ਹੈਗੀ, 2000 ਮਾਡਲ ਆ। Swaraj835 ਆ ਗਿਆ ਅੱਗੇ। ਤੇ ਇਹ?
ਜਿਹੜਾ 98 ਮਾਡਲ ਬਈ, ਪੰਜਾਬ ਨੰਬਰ।
ਠੀਕ ਹੈ ਜੀ, ਬਾਹਰ ਪੰਪ ਵਾਲਾ।
ਤੇ ਟਾਇਰ ਬਾਈ ਜੀ ਇਹਦੇ?
70 75 ਪੈਸੇ ਪਏ ਆ ਬਈ ਟਾਇਰ ਇਹਦੇ।
ਠੀਕ ਆ ਬਾਈ ਜੀ। ਰੰਗ ਪੇਂਟ?
ਰੰਗ ਪੇਂਟ ਬਈ ਪਹਿਲਾਂ ਦਾ ਹੋਇਆ ਹੋਇਆ ਮਾੜਾ ਮੋਟਾ।
ਠੀਕ ਆ ਬਾਈ ਜੀ, ਤੁਸੀਂ ਕੁਝ ਨਹੀਂ ਕਰਵਾਇਆ? ਜਿਵੇਂ ਹੈਗਾ ਉਵੇਂ ਦਾ ਉਵੇਂ।
ਆਪਾਂ ਕੁਝ ਨਹੀਂ ਕਰਾਇਆ ਜਿਵੇਂ।
PB 58 98 ਮਾਡਲ ਆ।
ਹਾਂ, ਇੰਜਨ ਗੇਅਰ ਦਾ ਚੰਗਾ ਗਾ।
ਤੇ ਡਿਮਾਂਡ ਬਾਈ?
1,60,000 ਵੀ।
ਠੀਕ ਆ ਬਾਈ ਜੀ, 1,60,000।
ਹਾਂ।
ਹੋ ਜੂ 40 ਦਾ?
ਹੋ ਜੂਗਾ ਬਈ।
ਠੀਕ ਆ ਬਾਈ ਜੀ। ਤੇ ਅੱਗੇ ਸਵਰਾਜ 724।
724, ਬਾਹਰ ਪੰਪ ਹੈ, ਵੱਡੇ ਗੇਅਰ ਵਾਲਾ, 735 ਮਾਮਾ।
ਠੀਕ ਹੈ, ਠੀਕ ਹੈ ਜੀ। ਲੈ ਵੀ 735 ਵਾਲਾ ਕਹਿ ਲਈਏ ਆਪਾਂ ਇਹ ਵੀ।
ਹਾਂ, ਬਹੁਤ ਡਿਮਾਂਡ ਹੈ ਜੀ।
ਠੀਕ ਹੈ ਜੀ, ਡਿਮਾਂਡ ਬਹੁਤ ਆ। ਜੇ ਮੰਡੀ 'ਚ ਘੁੰਮਣ ਜਾਈਏ ਮੈਨੂੰ ਲੱਗਦਾ ਤਾਂ ਹੀ ਆ।
ਟਾਮੀ ਹੈ ਇਹ।
ਇੱਕ ਪਹਿਲਾਂ ਆਇਆ ਸੀ ਬਾਈ ਕੋਲੇ 70 HP ਦਾ, ਉਹ ਵੀ ਮੰਡੀ 'ਚ ਇੱਕ ਹੀ ਸੀਗਾ, ਇਹ ਵੀ ਮੈਨੂੰ ਲੱਗਦਾ ਜੇ ਨੀਲੀ ਸ਼ੋਅ ਵਾਲਾ ਦੇਖੀਏ ਤਾਂ ਮੰਡੀ ਦੇ ਵਿੱਚ ਇੱਕੋ ਹੀ ਹੋਊਗਾ।
ਹਾਂ, ਇੱਕ ਹੀ ਸੀਗਾ। ਹਾਂ।
ਤੇ ਮਾਡਲ ਹੈਗਾ ਬਾਈ ਜੀ ਇਹ?
2000 ਬਈ।
ਤੇ ਟਾਇਰ ਬਾਈ ਜੀ ਇਹਦੇ?
ਟਾਇਰ ਮਗਰਲੇ ਖਤਮ ਆ ਬਈ, ਮੂਹਰਲੇ ਪਏ ਆ ਵਧੀਆ 70 ਰੁਪਏ।
ਠੀਕ ਹੈ ਜੀ। ਤੇ ਡਿਮਾਂਡ ਬਾਈ ਜੀ?
1,38,000 ਰੁਪਇਆ ਬਈ।
ਲੈ ਵੀ 1,38,000 ਰੁਪਇਆ ਮੌਕੇ ਤੇ ਬਾਈ।
ਮੌਕੇ ਦੇ ਦਾਂਗੇ 1.25 ਲੱਖ ਦਾ।
ਠੀਕ ਆ ਬਾਈ ਜੀ। ਤੇ ਇਹ ਤੋਂ ਬਿਨਾਂ ਕੋਈ ਹੋਰ ਟਰੈਕਟਰ ਵੀ ਨੇ ਆਪਣੇ ਕੋਲ?
ਹੋਰ ਬਾਈ ਸੋਨਾਲੀਕਾ ਖੜਾ ਗਾ, ਆ ਦਿਖਾ ਦਿੰਦੇ।
ਠੀਕ ਹੈ ਜੀ, ਤੇ ਇਹ ਵੀ ਦਿਖਾ ਦਿੰਦੇ ਤਾਂ ਬਾਈ ਤੁਹਾਨੂੰ। ਤੇ ਮਾਡਲ ਬਾਈ ਜੀ ਇਹ ਕਿੰਨਾ?
ਨਹੀਂ, 9 ਮਾਡਲ ਆ।
ਠੀਕ ਹੈ ਜੀ। ਤੇ ਬੈਕ ਟਾਇਰ ਬਾਈ ਜੀ ਇਹਦੇ?
ਪਏ ਆ ਬਈ 80 ਪੈਸੇ।
ਠੀਕ ਹੈ ਜੀ। ਤੇ ਫਰੰਟ ਜੀ?
ਫਰੰਟ ਹੈਗਾ ਬਈ 60 70 ਪੈਸੇ।
ਠੀਕ ਹੈ ਜੀ। ਸਾਦੀ ਕਟਾਈ ਜਾ ਬਾਈ ਜੀ?
ਹਾਂ ਬਈ, ਸਾਦੀ ਸਿੰਗਲ ਕਲੱਚ ਹੈ।
ਠੀਕ ਹੈ ਜੀ। 2009 ਮਾਡਲ ਆ। ਤੇ ਡਿਮਾਂਡ ਬਾਈ ਜੀ ਇਹਦੀ?
ਇਹ ਡਿਮਾਂਡ ਹੈਗੀ ਆ ਬਈ 2,35,000।
ਠੀਕ ਹੈ ਜੀ। ਇੰਜਨ ਗੇਅਰ ਬਾਈ?
ਬਿਲਕੁਲ ਓਕੇ ਆ ਬਈ ਜਮਾ।
ਠੀਕ ਹੈ ਜੀ। ਸਾਈਡ ਗੇਅਰ ਆ ਨਾ ਬਾਈ ਜੀ?
ਹਾਂ,
ਠੀਕ ਆ ਬਾਈ ਜੀ। ਤੇ ਇਹ ਮੌਕੇ ਤੇ ਬਾਈ?
ਇਹ ਦੇ ਦਾਂਗੇ ਆਪਾਂ ਬਈ 20,000 ਦਾ ਦੇ ਦਾਂਗੇ।
ਠੀਕ ਹੈ ਜੀ।
ਮੌਕੇ ਥੋੜਾ ਬਹੁਤਾ ਹੋ ਜੂ ਮਾਣ ਤਾਂ।
ਠੀਕ ਹੈ। ਲੈ ਵੀ ਮੌਕੇ ਥੋੜਾ ਬਹੁਤਾ ਹੋਰ ਵੀ ਮਾਨਤਾਨ ਹੋਊਗਾ, ਸਾਰਾ ਓਰੀਜਨਲ ਆ।
ਸਾਰਾ ਓਰੀਜਨਲ ਪਿਆ ਟਰੈਕਟਰ।
ਬਾਕੀ ਤੁਸੀਂ ਦੇਖ ਹੀ ਜਾਂਦੇ ਟਰੈਕਟਰ ਦੀ ਕੰਡੀਸ਼ਨ ਬਾਈ ਜੀ। ਠੀਕ ਹੈ ਬਾਈ ਜੀ। ਤੇ ਹੋਰ ਕਿਹੜੇ ਕਿਹੜੇ ਟਰੈਕਟਰ ਬਾਈ ਜੀ ਇਹਨਾਂ ਤੋਂ ਬਿਨਾਂ?
ਹੋਰ ਆਪਣੇ ਕੋਲ ਬਈ ਇੱਕ 14 ਮਾਡਲ ਆ ਸਪੈਸ਼ਲ ਐਡੀਸ਼ਨ, 2-4 ਦਿਨਾਂ ਤੱਕ ਰੈਡੀ ਹੋ ਜੂਗਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਕਰ ਦੋ।
ਠੀਕ ਹੈ ਬਾਈ ਜੀ। ਠੀਕ ਹੈ ਬਾਈ ਗੁਰਪਾਲ, ਬਹੁਤ ਬਹੁਤ ਧੰਨਵਾਦ ਬਾਈ ਜੀ।
ਠੀਕ ਆ ਬਈ, ਧੰਨਵਾਦ।
ਇਹ ਵੀਡੀਓ ਚਲੋ ਬਾਈ ਜੀ, ਵੀਡੀਓ ਕਿਵੇਂ ਲੱਗੀ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਓ ਫੋਲੋ।
ਹੈਂ।
ਧੰਨਵਾਦ, ਸਤਿ ਸ਼੍ਰੀ ਅਕਾਲ।